ਸਵੇਰੇ ਉੱਠ ਕੇ ਸਭ ਤੋਂ ਪਹਿਲੀ ਅਰਦਾਸ ਕਰੋ, ਮਹਾਰਾਜ ਮੈਂ ਤੁਹਾਡਾ thanks ਕਰਦਾ, ਤੁਹਾਡਾ ਧੰਨਵਾਦ ਕਰਦਾ, ਤੁਸੀਂ ਮੈਨੂੰ ਇੱਕ ਇੱਕ ਹੋਰ ਦਿਨ ਜ਼ਿੰਦਗੀ ਜਿਉਣ ਲਈ ਦੇ ਦਿੱਤਾ ਹੈ, ਤੁਹਾਡਾ ਧੰਨਵਾਦ। ਮੈਨੂੰ ਤੁਸੀਂ ਇੱਕ ਦਿਨ ਹੋਰ ਜਿਉਣ ਲਈ ਦਿੱਤਾ, ਤੁਹਾਡਾ ਧੰਨਵਾਦ। ਇੱਕ ਤੇ ਸਵੇਰੇ ਉੱਠਦੇ ਅਰਦਾਸ ਕਰੋ, ਸੱਚਾ ਪਾਤਸ਼ਾਹ ਅੱਜ ਮੈਂ ਘਰੋਂ ਨਿਕਲਣ ਲੱਗਾ, ਮੈਂ ਕਿਸੇ ਦਾ ਕੋਈ ਵਿਗੜਿਆ ਕੰਮ ਸਵਾਰਾਂ, ਕਿਸੇ ਦਾ ਭਲਾ ਕਰ ਸਕਾਂ, ਕਿਸੇ ਦੀ ਹੈਲਪ ਕਰ ਸਕਾਂ, ਤੇ ਜੇ ਮੇਰੇ ਕੋਲੋਂ ਕਿਸੇ ਦਾ ਕੰਮ ਸਵਰਦਾ ਨਹੀਂ ਨਾ, ਮੈਨੂੰ ਇੰਨੀ ਹਿੰਮਤ ਬਖਸ਼ੋ ਮੇਰੇ ਕੋਲੋਂ ਕਿਸੇ ਦਾ ਕੰਮ ਵਿਗੜੇ ਵੀ ਨਾ, ਮੈਂ ਕਿਸੇ ਦਾ ਨੁਕਸਾਨ ਵੀ ਨਾ ਕਰਾਂ, ਮੈਂ ਕਿਸੇ ਦਾ ਭਲਾ ਕਰ ਸਕਾਂ। ਕਰਕੇ ਵੇਖੋ ਤਜਰਬਾ, ਸਕੂਨ ਮਿਲੇਗਾ, ਮਨ ਠੰਡਾ ਰਹੇਗਾ। ਆਪਣੇ ਆਏ ਦਿਨ ਆਪਾਂ ਚੜ੍ਹਦੀ ਇੱਕ ਨਿੱਕੀਆਂ ਨਿੱਕੀਆਂ ਖੁਸ਼ੀਆਂ ਵਿੱਚੋਂ, ਨਿੱਕੇ ਨਿੱਕੇ ਕੰਮਾਂ ਦੇ ਵਿੱਚੋਂ ਖੁਸ਼ ਰਹਿਣ ਦੀ ਆਦਤ ਪਾਉਣੀ ਚਾਹੀਦੀ ਇਨਸਾਨ ਨੂੰ। ਨਿੱਕੇ ਨਿੱਕੇ ਕੰਮ, ਕਈ ਵਾਰੀ ਆਪਾਂ ਵੱਡੀਆਂ ਚੀਜ਼ਾਂ ਤੇ ਕੀ ਮਿਲਣੀਆਂ, ਛੋਟੀਆਂ ਛੋਟੀਆਂ ਗੱਲਾਂ। ਕਦੀ ਆਪਾਂ ਅੱਜ ਤੋਂ ਵੀਹ ਤੀਹ ਚਾਲੀ ਸਾਲ ਪਿੱਛੇ ਚੱਲ ਜਦੋਂ ਜਦੋਂ ਪੁਰਾਣੇ ਬਜ਼ੁਰਗ ਜਿਉਂਦੇ ਹੋਣ, ਜਦੋਂ ਪਹਿਲੀ ਵਾਰ ਉਹਨਾਂ ਨੇ ਕੋਈ ਸਾਈਕਲ ਲੈ ਕੇ ਦਿੱਤਾ ਹੋਏਗਾ ਆਪਣੇ ਬੱਚੇ ਨੂੰ, ਤੇ ਬੱਚਾ ਕਿੰਨਾ ਸਾਈਕਲ ਤੇ ਵੀ ਖੁਸ਼ ਸੀ। ਅੱਜ ਵੱਡੀਆਂ ਗੱਡੀਆਂ ਲੈ ਕੇ ਵੀ ਬੰਦਾ ਖੁਸ਼ ਨਹੀਂ ਹੁੰਦਾ ਕਈ ਵਾਰੀ, ਕਿਉਂਕਿ ਗੱਡੀਆਂ ਨਾਲ ਟੈਨਸ਼ਨਾਂ ਵੀ ਆਉਂਦੀਆਂ ਨੇ ਨਾ। ਉਦੋਂ ਪਤਾ ਸੀ ਪੈਦਲ ਮਾਰਨੇ ਆ ਤੇ ਮੈਂ ਤੁਰਨਾ ਵਾ। ਨਿੱਕੀਆਂ ਨਿੱਕੀਆਂ ਚੀਜ਼ਾਂ ਵਿੱਚੋਂ ਉਦੋਂ ਕੱਪੜੇ ਘੱਟ ਸੀ, ਪਰ ਜਿੰਨਾ ਵੀ ਮਿਲਦਾ ਸੀ ਖੁਸ਼ੀ ਬੜੀ ਹੁੰਦੀ ਸੀ। ਅੱਜ ਨਵੇਂ ਕੱਪੜੇ ਪਾ ਕੇ ਵੀ ਬੰਦੇ ਦੇ ਕੋਲ ਖੁਸ਼ੀ ਨਹੀਂ ਹੁੰਦੀ। ਕਿਉਂ? ਕਿਉਂਕਿ ਬੰਦਾ ਮਟੀਰੀਅਲ ਵਿੱਚ ਗਵਾਚ ਗਿਆ, ਪਦਾਰਥਾਂ ਵਿੱਚ ਇੰਨਾ ਖਚਤ ਹੋ ਗਿਆ ਕਿ ਆਪਣੇ ਆਪ ਨੂੰ ਵਿਚਾਰਨ ਦਾ ਬੰਦੇ ਦੇ ਕੋਲ ਸਮਝ ਨਹੀਂ, ਜੋੜ ਘਟਾਓ ਹੀ ਨਹੀਂ ਕਰਦਾ, ਮੈਂ ਕੀ ਆ, ਕਿੱਥੋਂ ਆਇਆ, ਮੇਰਾ ਮਤਲਬ ਕੀ ਹੈ, ਮੈਂ ਤੇ ਹੱਸਣਾ ਹੀ ਭੁੱਲ ਗਿਆ, ਮਹਾਰਾਜ ਕਹਿੰਦੇ ਨੇ।